ਪਾਣੀ ਵਗੀ ਜਾਂਦਾ, ਕਿੱਲਾ ਖੰਡ ਬਚੀ ਆ।
ਹਾਂਜੀ। ਠੀਕ ਹੈ ਜੀ।
ਹੈਂ, ਬਚੀ ਕਾਹਦੀ, ਉਹ ਵੀ ਵੀ ਝੋਨਾ ਮਾਰਿਆ ਗਿਆ।
ਹਾਂਜੀ।
ਆੜ੍ਹਤੀਏ ਤੋਂ ਆਪਾਂ ਲੈਣੇ ਹੁੰਦੇ ਪੈਸੇ।
ਹਾਂਜੀ।
ਨਹੀਂ ਅਜੇ ਇਸ ਟਾਈਮ ਨਹੀਂ ਕੋਈ ਵੀ, ਆਪਣੇ ਤੇ ਅਜੇ ਸਲੰਡਰ ਭਰਾਉਣ ਜੋਗੇ ਪੈਸੇ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕੁੜੀ ਤੂੰ ਬਾਹਰ ਚੱਲ ਜਾ ਪੁੱਤ,
ਅੱਜ ਪਹੁੰਚੇ ਹਾਂ ਪਿੰਡ ਘੁੱਲੇਵਾਲਾ, ਸਭਰਾ ਦੇ ਨਜ਼ਦੀਕ, ਹਰੀਕੇ ਹੈੱਡ ਤੋਂ, ਇੱਥੇ ਕਿ ਦੋ ਦਰਿਆ ਇਕੱਠੇ ਹੋ ਕੇ ਵਗਦੇ ਆ, ਸਤਲੁਜ ਤੇ ਬਿਆਸ ਦਰਿਆ।
ਇੱਥੇ ਆ ਜਾ ਬਈ, ਇੱਥੇ ਕਿ ਜਾ ਗੁੜ ਤੇ ਇੱਥੇ ਐਂ ਧੱਕ ਦੇ। ਚੰਗਾ ਕੁਰਸੀ ਤੂੰ ਪੈਸੇ ਹੋਏ ਨਹੀਂ ਤੇਰੇ ਕਾਹਦੇ ਜੀ ਨੰਬਰ ਕਰ ਕਰ ਪਝੱਤਰ।
ਤੇ ਉੱਥੇ ਵਸਦੇ ਹੋਏ ਪਰਿਵਾਰਾਂ ਦੀ ਜਿਹੜੀ ਦਾਸਤਾਨ ਦੁੱਖ ਭਰੀ, ਜੋ ਕਿ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਨੂੰ ਇੱਕ ਵਾਰ ਨਹੀਂ ਅਨੇਕਾਂ ਵਾਰ ਝੱਲਿਆ ਆ। ਅਠਾਸੀ ਦੇ ਵਿੱਚ ਵੀ ਉਸ ਮਾਰ ਨੂੰ ਝੱਲਿਆ, ਪਚਾਨਵੇਂ ਦੇ ਵਿੱਚ ਵੀ ਝੱਲਿਆ, ਫਿਰ ਤੇਈ ਦੇ ਵਿੱਚ ਵੀ, ਤੇ ਆ ਪੱਚੀ ਦੀ ਜਿਹੜਾ ਉਹਨੂੰ ਵੀ ਉਹਨਾਂ ਨੇ ਝੱਲਿਆ ਆ। ਤੇ ਤੁਸੀਂ ਦੇਖ ਸਕਦੇ ਆ ਕਿ ਅੱਜ ਤੁਹਾਨੂੰ ਇਸ ਪਰਿਵਾਰ ਨੂੰ ਮਿਲਾਉਣ ਜਾ ਰਹੇ ਆ, ਜਿਸ ਵੀਰ ਦੇ ਦੋ ਬੱਚੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਨਾਮ ਆਪਣਾ ਜੀ ਗੁਰਜੰਟ ਸਿੰਘ।
ਗੁਰਜੰਟ ਸਿੰਘ,
ਹਾਂਜੀ, ਪਿੰਡ ਘੁੱਲੇ ਵਾਲਾ।
ਪਿੰਡ ਘੁੱਲੇ ਵਾਲਾ,
ਹਾਂਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਅੱਛਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ
ਤੇ ਅਸੀਂ ਜਿਵੇਂ ਦੇਖਿਆ ਆ ਤੇ ਤੁਹਾਡਾ ਤੇ ਜਿੱਥੇ ਸਤਲੁਜ ਬਿਆਸ ਦੋਨੋਂ ਦਰਿਆ ਇਕੱਠੇ ਵਗਦੇ ਆ ਤੇ ਬਿਲਕੁਲ ਬੰਨ ਦੇ ਨਜ਼ਦੀਕ ਤੁਹਾਡੀ ਵਸੋਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਜਿਹੜਾ ਇਸ ਮੌਕੇ ਆਮਦਨ ਦਾ ਸਾਧਨ ਕੀ ਆ?
ਆਮਦਨ ਦਾ ਸਾਧਨ ਨਹੀਂ ਵੀਰ ਜੀ, ਪੈਲੀ ਆਪਣੇ ਕੋਲੇ ਤਿੰਨ ਚਾਰ ਕਿੱਲੇ, ਤੇ ਉਹ ਵੀ ਦਰਿਆ ਦੇ ਵਿੱਚ ਆ ਗਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੁਝ ਦੇ ਵਿੱਚ ਕੋਹ ਤੇ ਸਾਈਡ ਤੇ ਰਹੀ ਆ ਤੇ ਬਾਕੀ ਵਿੱਚ ਪਾਣੀ ਵਗੀ ਜਾਂਦਾ, ਕਿੱਲਾ ਖੰਡ ਬਚੀ ਆ।
ਹਾਂਜੀ। ਠੀਕ ਹੈ ਜੀ।
ਹੈਂ, ਬਚੀ ਕਾਹਦੀ, ਉਹ ਵੀ ਵੀ ਝੋਨਾ ਮਾਰਿਆ ਗਿਆ।
ਹਾਂਜੀ।
ਆੜ੍ਹਤੀਏ ਤੋਂ ਆਪਾਂ ਲੈਣੇ ਹੁੰਦੇ ਪੈਸੇ, ਤੇ ਉਹਦਾ ਕੋਈ ਸਾਧਨ ਨਹੀਂ ਰਿਹਾ ਹੁਣ, ਆੜ੍ਹਤੀਆ ਵੀ ਨਹੀਂ ਦੇ ਦਿੰਦਾ।
ਹਾਂਜੀ।
ਇੱਕ ਕਮਰਾ ਵੇਖੋ, ਦੇਖੋ ਹਾਲਤ ਤੁਸੀਂ ਤੇ।
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਕਮਰੇ ਦੇ ਹਾਲਾਤ ਜਿਹੜੇ ਦਿਖਾਏ ਜਾਣ, ਕਿ ਤੁਸੀਂ ਦੇਖ ਸਕਦੇ ਆ ਦਰਸ਼ਕੋ ਕਿ ਕਿੰਨੇ ਜਿਹੜੇ ਹਾਲਾਤ ਮਾੜੇ ਆ ਇਸ ਕਮਰੇ ਦੇ, ਕਿ ਜੋ ਛੱਤਾਂ ਚੋਈਆਂ ਆ ਤੇ ਛੱਤਾਂ ਚੋਣ ਦੇ ਨਾਲ ਜਿਹੜਾ ਕੱਪੜਿਆਂ ਦਾ ਨੁਕਸਾਨ, ਹੋਰ ਵੀ ਨੁਕਸਾਨ ਹੋਇਆ। ਕਿ ਇੱਥੇ ਜਦੋਂ ਹੜ੍ਹ ਆਏ ਆ ਜਾਂ ਬਾਰਿਸ਼ ਪੈਂਦੀ ਸੀਗੀ ਤੇ ਉਦੋਂ ਤੁਹਾਡਾ ਇਹ ਛੱਤਾਂ ਚੋਂਦੀਆਂ ਰਹੀਆਂ ਨਾ?
ਹਾਂਜੀ ਹਾਂਜੀ ਜੀ, ਬਹੁਤ ਚੋਂਦੀਆਂ ਰਹੀਆਂ ਜੀ। ਤੇ ਤਰਪਾਲਾਂ ਆਪਣੇ ਇੱਕ ਦਿੱਤੀ ਦਾਨੀ ਸੱਜਣ ਨੇ ਦਿੱਤੀ ਸੀ, ਤੇ ਉਹ ਵੀ ਚਲੋ ਮੀਂਹ ਤੋਂ ਬਾਰਿਸ਼ ਤੋਂ ਮਗਰੋਂ ਮਿਲੀ ਆਪਾਂ ਨੂੰ।
ਹਾਂਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਹੀ ਆਪਾਂ ਰਹਿੰਦੇ ਹਾਂ, ਇਹਦੇ ਵਿੱਚ ਹੀ ਆਪਾਂ ਰੋਟੀ ਪਾਣੀ ਬਣਾਉਂਦੇ ਹਾਂ ਜੀ।
ਹਾਂਜੀ। ਤੁਸੀਂ ਅੱਛਾ ਇਸੇ ਕਮਰੇ ਦੇ ਵਿੱਚ ਜਿਹੜਾ ਰਹਿੰਦੇ ਆ ਤੇ ਇੱਥੇ ਹੀ ਤੁਸੀਂ ਰੋਟੀ ਪਾਣੀ ਜਿਹੜਾ ਬਣਾਉਂਦੇ ਆ, ਦਿਖਾਇਆ ਜਾਵੇ ਬਰਤਨ ਪਏ ਆ, ਇਸੇ ਹੀ ਕਮਰੇ ਦੇ ਵਿੱਚ ਜਿਹੜਾ ਰੋਟੀ ਪਾਣੀ ਬਣਾਇਆ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹੁਣ ਤੁਹਾਡੇ ਕੋਲ ਕੋਈ ਸ- ਆਮਦਨ ਦਾ ਸਾਧਨ ਇਸ ਟਾਈਮ ਕੋਈ ਨਹੀਂ?
ਨਹੀਂ ਵੀਰ ਜੀ, ਹੁਣ ਨਹੀਂ ਅਜੇ, ਇਸ ਟਾਈਮ ਨਹੀਂ ਕੋਈ ਵੀ। ਆਪਣੇ ਤੇ ਅਜੇ ਸਿਲੰਡਰ ਭਰਾਉਣ ਜੋਗੇ ਪੈਸੇ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ।
ਦੇਖੋ, ਜਿਵੇਂ ਹੜ੍ਹਾਂ ਦੀ ਜਿਹੜੀ ਅੱਗੇ ਮਾ- ਆਪਣਾ ਸਮਾਂ ਰਿਹਾ ਆ, ਉਸ ਸਮੇਂ ਦੇ ਦੌਰਾਨ ਬਹੁਤ ਸਾਰੇ ਦਾਨੀ ਸੱਜਣਾ ਨੇ ਦੇਸ਼ਾਂ ਵਿਦੇਸ਼ਾਂ ਤੋਂ ਬੜੀ ਮਦਦ ਕੀਤੀ ਆ, ਹਰ ਤਰ੍ਹਾਂ ਦੀ ਮਦਦ ਕੀਤੀ ਆ, ਪੈਸੇ ਦੇ ਨਾਲ ਪੈਸੇ ਦੀ ਮਦਦ ਕੀਤੀ ਆ, ਰਾਸ਼ਨ ਦੀ ਮਦਦ ਕੀਤੀ ਆ, ਫਿਰ ਕੱਪੜਾ ਵਗੈਰਾ ਹਰ ਤਰ੍ਹਾਂ ਦੀ ਮਦਦ ਬਹੁਤ ਵੱਡੇ ਲੈਵਲ ਤੇ ਹੋਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਸਰਕਾਰ ਵੱਲੋਂ ਵੀ ਵੱਧ ਤੋਂ ਵੱਧ ਮਦਦ ਕੀਤੀ ਗਈ ਆ।
ਹਾਂਜੀ।
ਹੋਰ ਵੀ ਦੂਜੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵੀ, ਰਾਜਨੀਤਿਕ ਲੀਡਰਾਂ ਵੱਲੋਂ ਵੀ ਬਹੁਤ ਮਦਦ ਹੋਈ ਆ, ਆਪਾਂ ਦੇਖਦੇ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਪਰ ਲੇਕਿਨ ਕੀ ਤੁਹਾਡੇ ਤੱਕ ਕੋਈ ਪਹੁੰਚ ਇਹੋ ਜਿਹੀ ਨਹੀਂ ਹੋਈ? ਤੁਹਾਡੇ ਤੱਕ ਕੋਈ ਜਿਹੜੀ ਮਦਦ ਨਹੀਂ ਪਹੁੰਚੀ?
ਨਹੀਂ ਵੀਰ ਜੀ, ਆਪਣੇ ਕੋਲੇ ਚਾਰਾ ਮਿਲਿਆ ਸੀ, ਉਹ ਮੰਤਰੀ ਸਾਹਿਬ ਅੱਗੇ ਇੱਕ ਦੋ ਵਾਰੀ ਦੇ ਕੇ ਗਏ ਆ।
ਮੰਤਰੀ ਸਾਹਿਬ ਦਾ ਨਾਮ ਦੱਸੋ ਜੀ।
ਮੰਤਰੀ ਲਾਲ ਭੁੱਲਰ ਜੀ ਸਾਹਿਬ ਜੀ।
ਅੱਛਾ, ਲਾਲਜੀਤ ਸਿੰਘ
ਸ਼ੇਅਰ ਜ਼ਰੂਰ ਕरें।
ਹਾਂ ਹਾਂਜੀ।
ਭੁੱਲਰ ਸਾਹਿਬ। ਅੱਛਾ, ਉਹ ਤੁਹਾਡੇ ਚਾਰਾ ਤੁਹਾਡੇ ਤੱਕ ਉਹਨਾਂ ਨੇ ਪਸ਼ੂਆਂ ਵਾਸਤੇ ਪਹੁੰਚਾਇਆ।
ਹਾਂਜੀ। ਉਹਨਾਂ ਨੇ ਪਹੁੰਚਾਇਆ ਦੋ ਵਾਰੀ।
ਠੀਕ ਹੈ ਜੀ।
ਤੇ ਦੂਸਰੇ ਦਾਨੀ ਸੱਜਣ ਬਹੁਤ ਆਉਂਦੇ ਰਹੇ ਆ, ਪਰ ਥੋੜ੍ਹਾ ਜਿਹਾ ਰੁਕਦੇ ਘੱਟ ਰਹੇ ਇੱਥੇ ਆਪਣੇ।
ਹਾਂਜੀ। ਠੀਕ ਹੈ।
ਹਾਂਜੀ। ਉਹ ਮਿਲਿਆ ਘੱਟ ਆ, ਹਾਂਜੀ।
ਅੱਛਾ, ਵੀ ਤੁਹਾਡੇ ਤੱਕ ਹੈਲਪ ਨਹੀਂ ਹੋਈ। ਠੀਕ ਆ।
ਹੈਲਪ ਨਹੀਂ ਹੋਈ ਪੂਰੀ।
ਤੇ ਜਿਨ੍ਹਾਂ ਨੂੰ ਨਹੀਂ ਲੋੜ ਸੀਗੀ?
ਹਾਂਜੀ, ਉਹਨਾਂ ਨੂੰ ਉਹ ਉਹ ਸਗੋਂ ਜ਼ਿਆਦਾ ਲੈ ਗਏ ਆ।
ਠੀਕ ਹੈ ਜੀ।
ਹਾਂਜੀ, ਤੇ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਘੱਟ ਮਿਲਿਆ।
ਹਾਂਜੀ, ਕਿਉਂਕਿ ਦੇਖੋ, ਉਹ ਤੇ ਆਪਾਂ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਜਦੋਂ ਉਸ ਟਾਈਮ ਦੇ ਉੱਤੇ ਰਾਸ਼ਨ ਦਿੱਤਾ ਗਿਆ ਤੇ ਰਾਸ਼ਨ ਜਿਹੜਾ ਹੁੰਦਾ ਆ, ਉਹ ਜਿਹੜਾ ਵੀ ਦਾਨੀ ਸੱਜਣ ਸੇਵਾ ਕਰਦਾ ਆ, ਉਹਨੇ ਬਹੁਤ ਜਗ੍ਹਾ ਦੇ ਉੱਪਰ ਬਹੁਤ ਸਾਰੇ ਲੋੜਵੰਦਾਂ ਨੂੰ ਦੇਣਾ ਹੁੰਦਾ, ਤੇ ਉਹ ਰਾਸ਼ਨ ਜਿਹੜਾ ਇੱਕ ਦੋ ਦਿਨ ਦਾ ਹੁੰਦਾ ਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਜ਼ਿਆਦਾ ਤੇ ਨਹੀਂ, ਪਰ ਲੇਕਿਨ ਅੱਜ ਦੇ ਹਾਲਾਤ ਜਿਹੜੇ ਹੈਗੇ ਆ, ਮੈਂ ਸਾਰੇ ਦਾਨੀ ਸੱਜਣ ਜਿੰਨੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਆ, ਸੋ ਜਿਨ੍ਹਾਂ ਨੇ ਅੱਗੇ ਵੀ ਮਦਦ ਕੀਤੀ ਆ ਇਹਨਾਂ ਲੋੜਵੰਦ ਪਰਿਵਾਰਾਂ ਦੀ, ਪਰ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਸਹੀ ਹੱਥਾਂ ਤੱਕ, ਲੋੜਵੰਦਾਂ ਤੱਕ ਜਿਹੜਾ ਆ ਤੁਹਾਡਾ ਦਾਨ ਨਹੀਂ ਪਹੁੰਚਿਆ। ਮੈਂ ਅਪੀਲ ਕਰਦਾ, ਮੈਂ ਬੇਨਤੀ ਕਰਦਾ ਕਿ ਹੜ੍ਹਾਂ ਦਾ ਵਕਤ ਗੁਜ਼ਰ ਗਿਆ, ਹੜ੍ਹਾਂ ਦਾ ਸਮਾਂ ਲੰਘ ਗਿਆ, ਬਾਰਿਸ਼ਾਂ ਦਾ ਸਮਾਂ ਲੰਘ ਗਿਆ, ਪਰ ਲੇਕਿਨ ਆਰ ਲੈਣ ਦੀ ਲੋੜ ਹੁਣ ਆ ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਨੂੰ। ਕਿਉਂ? ਕਿਉਂਕਿ ਲੋਕਾਂ ਦਾ ਹੁਣ ਕੀ ਦੁੱਖ ਆ, ਹੁਣ ਕੀ ਦਰਦ ਆ। ਜ਼ਿੰਦਗੀ ਜਿਊਣ ਵਾਸਤੇ ਸਮੱਗਰੀ ਚਾਹੀਦੀ ਆ, ਆਟਾ, ਦਾਲਾਂ, ਖੰਡ, ਘਿਓ, ਦੁੱਧ ਵਗੈਰਾ, ਜਿਵੇਂ ਜਿੰਦ ਹੋਰ ਕੁਛ ਨਾ ਮਿਲੇ, ਪੈਸਾ ਨਾ ਮਿਲੇ, ਲੇਕਿਨ ਤਨ ਢੱਕਣ ਲਈ ਕੱਪੜਾ ਤੇ ਖਾਣ ਪੀਣ ਲਈ ਰਾਸ਼ਨ, ਅਸੀਂ ਜਿਉਂਦੇ ਰਹਿ ਸਕਦੇ ਹਾਂ। ਜੀਵਨ ਨੂੰ, ਇਸ ਜ਼ਿੰਦਗੀ ਨੂੰ ਤਾਂ ਹੀ ਅਸੀਂ ਜੀ ਸਕਦੇ ਹਾਂ। ਸੋ ਦੁੱਖ ਭਰੀ ਦਾਸਤਾਨ ਅਸੀਂ ਤੁਹਾਡੇ ਤੱਕ ਲੈ ਕੇ ਆਏ ਆ। ਸਾਡੀਆਂ ਪਹਿਲਾਂ ਵੀ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਆ, ਇਹ ਦੋ ਤਿੰਨਾਂ ਪਰਿਵਾਰਾਂ ਦੀਆਂ ਵੀਡੀਓ ਕੀਤੀਆਂ। ਇੱਕ ਪਰਿਵਾਰ ਦੇ ਵਿੱਚ ਚਾਰ ਧੀਆਂ ਆ ਤੇ ਆਮਦਨ ਦਾ ਕੋਈ ਸਾਧਨ ਨਹੀਂ, ਤੇ ਇੱਕ ਪਰਿਵਾਰ ਦੇ ਵਿੱਚ ਮਾਂ ਪੁੱਤ ਇਕੱਲੇ ਹੀ ਆ, ਆਮਦਨ ਦਾ ਕੋਈ ਸਾਧਨ ਨਹੀਂ। ਤੇ ਅੱਜ ਇਸ ਵੀਰ ਨੂੰ ਮਿਲਾਇਆ। ਅੱਜ ਇਹ ਵੀਰ ਵੀ ਉਹ ਦੁਖੀ ਲੋੜਵੰਦ ਪਰਿਵਾਰ ਆ, ਜੋ ਹਾਲਾਤ ਤੁਸੀਂ ਦੇਖਦੇ ਆ ਕਿ ਇੱਕ ਕਮਰਾ, ਇੱਕ ਕਮਰੇ ਦੇ ਵਿੱਚ ਹੀ ਉੱਥੇ ਹੀ ਸੌਣਾ, ਬਹਿਣਾ ਤੇ ਉੱਥੇ ਹੀ ਖਾਣਾ ਬਣਾਉਣਾ ਤੇ ਖਾਣਾ।
ਉੱਥੇ ਜੇ ਕੋਈ ਭੈਣ ਭਰਾ ਆ ਗਿਆ ਉਹਨੂੰ ਵੀ ਉੱਥੇ ਹੀ ਰੱਖ।
ਤੇ ਜੇ ਕੋਈ ਰਿਸ਼ਤੇਦਾਰ ਆ ਗਿਆ, ਦੱਸੋ, ਮੰਨ ਕੇ ਚੱਲੋ ਕੋਈ ਰਿਸ਼ਤੇਦਾਰ ਆ ਗਿਆ ਤੇ ਉਹਦੇ ਵਾਸਤੇ ਕਿੰਨਾ ਔਖਾ ਇਹਨਾਂ ਵਾਸਤੇ ਹੋ ਜਾਂਦਾ ਕਿ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰਨਾ। ਸੋ ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਹੋਏ ਦਾਨੀ ਸੱਜਣਾ ਨੂੰ, ਸੰਗਤਾਂ ਨੂੰ ਅਪੀਲ ਕਰਦਾ ਆ ਕਿ ਅੱਜ ਲੋੜ ਆ ਲੋੜਵੰਦਾਂ ਦੀ ਮਦਦ ਕਰਨ ਦੀ, ਜਿਹੜੇ ਅਸਲੀ ਲੋੜਵੰਦ ਆ। ਅੱਜ ਖੁਦ ਪਹੁੰਚੋ, ਖੁਦ ਆਣ ਕੇ ਇਹਨਾਂ ਦੀ ਦੁੱਖ ਭਰੀ ਦਾਸਤਾਨ ਨੂੰ ਸੁਣੋ, ਇਹਨਾਂ ਦੇ ਹਾਲਾਤਾਂ ਨੂੰ ਖੁਦ ਜਾਣੋ ਤੇ ਜਾਣ ਕੇ ਇਹਨਾਂ ਦੀ ਜਿੰਨੇ ਵੀ ਹੋ ਸਕਦੀ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਹ ਵੀ ਉਸ ਪਰਮਾਤਮਾ ਦੇ ਜੀ ਆ, ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਬਚਾਉਣੀ ਆ ਸਾਡੇ ਵਾਸਤੇ ਬਹੁਤ ਵੱਡਾ ਪੁੰਨ ਦਾ ਕੰਮ ਆ, ਦਾਨ ਦਾ ਕੰਮ ਆ। ਸੋ ਜਿਵੇਂ ਤੁਹਾਨੂੰ ਦੱਸਿਆ ਆ ਕਿ ਤੁਸੀਂ ਇੱਥੇ ਪਹੁੰਚ ਕੇ ਇਸ ਪਰਿਵਾਰ ਤੱਕ ਪਹੁੰਚ ਕਰੋ। ਅਸੀਂ ਹਰ ਵੀਡੀਓ ਦੇ ਵਿੱਚ ਲੋੜਵੰਦ ਪਰਿਵਾਰ ਆ, ਉਹਨਾਂ ਦਾ ਨੰਬਰ ਜ਼ਰੂਰ ਦਿੰਦੇ ਆ, ਤੇ ਤੁਸੀਂ ਫੋਨ ਕਰਕੇ ਸੰਪਰਕ ਕਰਕੇ ਇਹੋ ਜਿਹਾ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰੋ, ਯੋਗ ਮਦਦ ਕਰੋ ਕਿ ਜਿਹਦੇ ਨਾਲ ਇਹ ਆਪਣੀ ਜ਼ਿੰਦਗੀ ਜੀਵਨ ਜੀ ਸਕਣ। ਸੋ ਜਿਹੜੇ ਵੀ ਦਰਸ਼ਕ ਵੀਰ ਭੈਣ ਭਰਾ ਦੇਸ਼ ਵਿਦੇਸ਼ ਵਿੱਚ ਵਸਦੇ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹੋ ਜਿਹਾ ਲੋੜਵੰਦ ਪਰਿਵਾਰਾਂ ਦੀ ਦੁੱਖ ਭਰੀ ਦਾਸਤਾਨ ਦਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਦਾਨੀ ਸੱਜਣਾ ਦੇ ਕੋਲ ਇਹ ਵੀਡੀਓ ਪਹੁੰਚ ਸਕੇ। ਸੋ ਨਾਲ ਇਸੇ ਤਰ੍ਹਾਂ ਦੇ ਹੋਰ ਲੋੜਵੰਦ ਪਰਿਵਾਰਾਂ, ਹੁਨਰਮੰਦ ਪਰਿਵਾਰਾਂ ਤੇ ਕਿਸੇ ਤਰ੍ਹਾਂ ਦੇ ਕਾਰੋਬਾਰੀ, ਕਿਸੇ ਤਰ੍ਹਾਂ ਦਾ ਛੋਟਾ ਕਾਰੋਬਾਰ, ਵੱਡਾ ਕਾਰੋਬਾਰ, ਕੋਈ ਕਿਸੇ ਤਰ੍ਹਾਂ ਦੀ ਖਬਰ, ਨਵੀਂ ਅਪਡੇਟ ਦੇਖਣ ਲਈ ਇਸ PUBLIC UPDATE CHANNEL ਨੂੰ ਜਰੂਰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਇਸ ਪਰਿਵਾਰ ਦੀ ਤਰਸਯੋਗ ਹਾਲਤ ਨੂੰ ਦੇਖਦੇ ਹੋਏ ਸ਼ੇਅਰ ਕਰੋ। ਇਹਨਾਂ ਵੀ ਦਰਸ਼ਕਾਂ ਵੀਰਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।